ਅੱਛਾ ਭਾਈ, ਅ, ਇੱਕ ਬੇਨਤੀ ਹੋਰ ਆ ਕਿ ਹੁਣ ਮਾਸਟਰ ਜੀ ਖੜੇ ਆ, ਸਾਰਿਆਂ ਨੇ ਆਪਦੀ ਚੋਣ ਨੂੰ ਚੋਣ ਸਮਝਣਾ। ਠੀਕ ਹੈ। ਜਿੱਤ ਆ ਸਾਰਿਆਂ ਦੀ, ਹਾਰ ਆ ਸਾਰਿਆਂ ਦੀ, ਇੱਕ ਦਿਨ ਹੀ ਹੁੰਦੀ ਹੁੰਦੀ। ਇਸ ਵਾਸਤੇ ਬੇਨਤੀ ਹੈ ਕਿ ਤਕੜੇ ਹੋ ਕੇ ਆਪਾਂ ਕਰਨਾ। ਆਪਾਂ ਸਾਰੇ ਇੱਕ ਇੱਕ ਘਰ ਦਾ ਕੰਮ ਕੀਤਾ ਹੋਇਆ। ਆਪਾਂ ਨਿੱਜੀ ਤੌਰ ਤੇ ਸਾਰਿਆਂ ਨੂੰ ਮੈਂ ਵੀ ਬੇਨਤੀ ਕਰੂੰਗਾ, ਠੀਕ ਹੈ ਜੀ, ਚਾਹੇ ਸਰਕਾਰ ਆਪਣੀ ਹੈ ਹੀ ਨਹੀਂ, ਅੱਗੇ ਲਾ ਕੇ ਕੰਮ ਕਰਾਵਾਂਗੇ। ਪਰ ਗੱਲ ਇਹ ਹੈ ਕਿ ਸਾਰੇ ਜਾਣੇ ਇੱਕ ਮੋਰੀ ਲੰਘੋ। ਇਹਦਾ ਜਰਦਾ ਬੋਲ ਵੀ ਬੈਠਾ ਪਿਆ ਸਾਰਿਆਂ ਨੂੰ ਫੋਨ ਕਰਕੇ। ਸਾਰੇ ਜਾਣੇ ਆਪਣਾ ਦਸ ਦਿਨਾਂ ਦਾ ਕੰਮ ਆ, ਸਾਰੇ ਨੇ ਆਪਦੀ ਜ਼ਿੰਮੇਵਾਰੀ ਸਮਝ ਕੇ ਕਰਕੇ ਤੁਸੀਂ ਜਾ ਕੇ ਠਾਉਣਾ ਇਹਨੂੰ ਪੰਜ ਵਜੇ ਕਿ ਆ ਚੱਲ ਗਏ ਆਪਾਂ ਫਲਾਣਾ ਦੇ ਘਰੇ ਚੱਲਣਾ। ਇਹ ਨਾ ਹੋਵੇ ਤੁਹਾਨੂੰ ਇਹ ਫੋਨ ਮਾਰੇ। ਇਹ ਗੱਲ ਹੁਣੇ ਕਰ ਲਓ ਇੱਥੇ ਜੇ। ਆਪੋ ਆਪਣੀਆਂ ਜਿਵੇਂ ਵੀਹ ਗਲੀਆਂ, ਉਹਦੇ ਵਿੱਚ ਬੰਦਿਆਂ ਨੂੰ ਸੱਦ ਕੇ ਲਿਆਉਣ ਦੀ ਜ਼ਿੰਮੇਵਾਰੀ ਤੁਹਾਡੀ ਆਪਦੀ ਹੈ। ਇਹ ਕੰਮ ਹੈਗਾ ਪੰਦਰਾਂ ਤਰੀਕ ਤੱਕ, ਪੰਦਰਾਂ ਦਿਨ ਰਹਿ ਗਏ। ਦੋ ਚਾਰ ਦਿਨ ਆਪਾਂ ਨੂੰ ਕਾਗਜ਼ ਪੱਤਰਾਂ ਦੇ ਲੱਗ ਜਾਣਗੇ, ਉਸ ਤੋਂ ਬਾਅਦ ਹਫਤਾ ਇੱਕ ਚੋਣ ਪ੍ਰਚਾਰ ਦਾ। ਸਾਰਿਆਂ ਨੇ ਜ਼ਿੰਮੇਵਾਰੀ ਸਮਝ ਕੇ ਫੇਰ ਇਹਨੂੰ ਆਪਾਂ ਚੋਣ ਲੜਾਉਣੇ ਆ। ਇਹ ਨਹੀਂ ਕਿਸੇ ਨੇ ਨਹੀਂ ਪਾਉਣੀ, ਕੋਈ ਇਤਰਾਜ਼ ਆ ਤਾਂ ਭਾਵੇਂ ਹੁਣ ਕਹਿ ਦੇ ਭਾਈ ਮੈਂ ਨਹੀਂ ਪਾ ਸਕਦਾ, ਪਰ ਫੇਰ ਆਪਾਂ ਨਾਲ ਵੀ ਤੁਰਨਾ, ਮਦਦ ਵੀ ਕਰਨੀ ਹੈ। ਤੇ ਤੁਸੀਂ ਜਿਹੜੇ ਜਿਹੜੇ ਆਪੋ ਆਪਣੇ ਰਸੂਖ ਵਾਲੇ ਬੰਦੇ ਆ, ਉਹਨਾਂ ਨੂੰ ਵੀ ਨਾਲ ਲੈਣਾ, ਚਾਹੇ ਉਹ ਜ਼ਿਮੀਂਦਾਰ ਆ, ਚਾਹੇ ਤੁਹਾਡੇ ਵਰਗ ਦੇ ਆ, ਜਿਹੜੇ ਆਪਣੇ ਤੁਹਾਡੇ ਕਹਿਣੇ ਤੇ ਆਖੇ ਲੱਗਦੇ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ। ਤੇ ਹੁਣ ਦੱਸੋ, ਅਰਦਾਸ ਕਦੋਂ ਕਰਾਉਣੀ ਆ ਵੀ? ਹਾਂਜੀ, ਅੱਜ ਕਲਿਆਣ ਸੱਦਾ ਦੀ ਲੋਕਤੰਤਰ ਦੀ ਮੁੱਢਲੀ ਇਕਾਈ ਗ੍ਰਾਮ ਪੰਚਾਇਤ ਦੀ ਚੋਣ ਬਾਰੇ ਮੀਟਿੰਗ ਹੋਈ ਸੀਗੀ। ਇਸ ਮੀਟਿੰਗ ਦੇ ਵਿੱਚ ਸਾਬਕਾ ਸਰਪੰਚ ਸਾਹਿਬਾਨ ਹਰਜੀਤ ਸਿੰਘ ਜੀ ਔਰ ਇਸ ਨਗਰ ਦੇ ਸਾਰੇ ਹੀ ਵਰਕਰ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਦੇ ਇਕੱਤਰ ਹੋਏ, ਜਿਨ੍ਹਾਂ ਨੇ ਸਾਬਕਾ ਸਰਪੰਚ ਸ਼੍ਰੀਮਤੀ ਬਲਵਿੰਦਰ ਕੌਰ ਦੇ ਉੱਤੇ ਨਾਮ ਪ੍ਰਪੋਜ਼ ਕੀਤਾ, ਜਿਹੜੇ ਸਾਰੇ ਨਗਰ ਨੇ ਉਹਨਾਂ ਦੇ ਨਾਂ ਤੇ ਸਹਿਮਤੀ ਦਿੱਤੀ, ਕਿਉਂਕਿ ਪਿਛਲੇ ਪੰਜ ਸਾਲ ਵੀ ਉਹਨਾਂ ਨੇ ਕਾਰਜਕਾਲ ਆਪਦੇ ਸਰਪੰਚੀ ਦਾ ਕੀਤਾ ਤੇ ਇਸ ਵਾਸਤੇ ਉਹਨਾਂ ਦੇ ਚੰਗੇ ਕੰਮਾਂ ਨੂੰ ਵੇਖਦਿਆਂ ਹੋਇਆਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਪਿੰਡ ਦੇ ਵਿਕਾਸ ਨੂੰ ਵੇਖਦਿਆਂ ਹੋਇਆਂ ਲੋਕਾਂ ਨੇ ਐਰਕੀ ਸ਼੍ਰੀਮਤੀ ਬਲਵਿੰਦਰ ਕੌਰ ਨੂੰ ਦੁਬਾਰਾ ਫਿਰ ਸੇਵਾ ਦਾ ਮੌਕਾ ਦਿੱਤਾ। ਉਹ ਸ਼੍ਰੋਮਣੀ ਅਕਾਲੀ ਦਲ ਦੇ ਕਲਿਆਣ ਸੱਦਾ ਤੋਂ ਗ੍ਰਾਮ ਪੰਚਾਇਤ ਦੇ ਜਿਹੜੇ ਸਰਪੰਚ ਦੇ ਉਮੀਦਵਾਰ ਆ। ਸਾਨੂੰ ਪੂਰਨ ਵਿਸ਼ਵਾਸ ਹੈ ਤੇ ਪ੍ਰਮਾਤਮਾ ਤੇ ਭਰੋਸਾ ਕਿ ਉਹ ਪੰਦਰਾਂ ਤਰੀਕ ਨੂੰ ਵੱਡੀ ਗਿਣਤੀ ਵਿੱਚ ਇਹ ਲੋਕਾਂ ਦੀ ਹਿੰਮਤ ਦੇ ਸਦਕਾ ਜਿੱਤ ਪ੍ਰਾਪਤ ਕਰਨਗੇ, ਤਾਂ ਕਿ ਅਸੀਂ ਨਗਰ ਦਾ ਵਿਕਾਸ ਹੋਰ ਕਰਾ ਸਕੀਏ ਤੇ ਨਗਰ ਨੂੰ ਅੱਗੇ ਲਿਜਾ ਸਕੀਏ।
ਜਿਹੜੀ ਆਪਣੇ ਪਿੰਡ ਦੀ ਸੀਟ ਹੈ, ਰਿਜ਼ਰਵ ਹੈ ਜਾਂ
ਨਹੀਂ, ਇਹ ਕਲਿਆਣ ਸੱਦਾ ਦੀ ਸੀਟ ਰਿਜ਼ਰਵ ਹੈ ਤਾਂ ਐਸਸੀ ਵਾਸਤੇ ਸਾਰੀਆਂ ਕਲਿਆਣ ਦੀਆਂ ਸੀਟਾਂ ਰਿਜ਼ਰਵ ਕਰਤੀਆਂ ਉਹਨਾਂ ਨੇ, ਪਰ ਕਲਿਆਣ ਸੱਦਾ ਦੀ ਜਿਹੜੀ ਐਸਸੀ ਲੇਡੀਜ਼ ਵਾਸਤੇ ਸੀਟ ਰਿਜ਼ਰਵ।
ਬਿਆਨ ਆਇਆ ਵੀ।
ਨਹੀਂ, ਉਹ ਉਹਨਾਂ ਦਾ ਹੀ ਆਪਦਾ ਸਾਰਾ ਫੈਸਲਾ ਹੋਇਆ ਕਿ ਇਹ ਪਾਰਟੀ ਦਾ ਕਿਸੇ ਦਾ ਨਹੀਂ ਕਰਨਾ, ਕਿਉਂਕਿ ਪਿੰਡਾਂ ਦੇ ਜਿਹੜੇ ਇਲੈਕਸ਼ਨ ਆ, ਇਹ ਆਮ ਪੇਂਡੂ ਭਾਈਚਾਰੇ ਦੇ ਇਲੈਕਸ਼ਨ ਹੁੰਦੇ ਆ, ਇਹ 'ਚ ਭਾਈਚਾਰਕ ਸਾਂਝ ਵੀ ਹੁੰਦੀ ਆ, ਇਸ ਵਾਸਤੇ ਇਹ ਫੈਸਲਾ ਠੀਕ ਹੈ। ਫਿਰ
ਜੇ ਆਪਣੇ ਪਿੰਡ ਕਲਿਆਣ ਸੁੱਖਾ ਦੀ ਗੱਲ ਕਰੀਏ ਤਾਂ ਕੀ ਇੱਥੇ ਸਰਬਸੰਮਤੀ ਵਗੈਰਾ ਜਾਂ ਮਾਮਲਾ ਤਾਂ ਕੋਈ ਉੱਭਰ ਕੇ ਸਾਹਮਣੇ ਨਹੀਂ ਆਇਆ ਵੀ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜਾਵੇ?
ਨਹੀਂ, ਇਦੋਂ ਪਹਿਲਾਂ ਦੋ ਤਿੰਨ ਵਾਰ ਜਿਹੜੀਆਂ ਪੰਚਾਇਤਾਂ ਵਿੱਚ ਹਰਜੀਤ ਸਿੰਘ ਜੀ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਆ, ਪਰ ਇਸ ਵਾਸਤੇ ਕਿ ਜਿਹੜੇ ਐਰਕੀਆਂ ਲੋਕਾਂ ਨੇ ਆਖਿਆ ਕਿ ਨਹੀਂ, ਅਸੀਂ ਆਪਦਾ ਸਰਬਸੰਮਤੀ ਨਹੀਂ, ਅਸੀਂ ਚੋਣ ਹੀ ਲੜਨੀ। ਇਹ ਲੋਕਾਂ ਦਾ ਫੈਸਲਾ, ਨਾ ਕਿ ਕਿਸੇ ਦਾ ਹੋਰ। ਠੀਕ।
ਮੈਂ ਹਰਜੀਤ ਸਿੰਘ, ਸਾਬਕਾ ਸਰਪੰਚ ਇੱਥੋਂ ਦਾ, ਅ, ਪਹਿਲਾਂ ਸਰਬਸੰਮਤੀ ਨਾਲ ਸਰਪੰਚ ਬਣਿਆ ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਅ, ਹੁਣ ਸਾਡਾ ਕੋਈ ਸਰਪੰਚ ਬਣੇ, ਉਹ ਪੜ੍ਹਿਆ ਲਿਖਿਆ ਸੂਝਵਾਨ ਹੋਵੇ ਅਤੇ ਅਸੀਂ ਜੋ ਅ, ਹੁਣ ਸਰਪੰਚ ਦਾ ਉਮੀਦਵਾਰ ਬਣਾਇਆ ਸਰਪੰਚ ਅ, ਮਾਸਟਰ ਰਾਜਾ ਸਿੰਘ ਨੂੰ, ਇਹ ਬੀ ਓ ਰਿਟਾਇਰ ਹੋਇਆ, ਚੰਗੇ ਅਫਸਰ ਵੀ ਰਹੇ ਆ। ਇਸ ਵਾਸਤੇ ਅਸੀਂ ਸੂਝਵਾਨ ਬੰਦੇ ਨੂੰ ਅ, ਸਰਪੰਚ ਬਣਾ ਕੇ ਪਿੰਡ ਦਾ ਜਿਹੜਾ ਵਿਕਾਸ ਹੈ ਉਹ ਸਮੁੱਚੇ ਤੌਰ 'ਤੇ ਕਰਾਉਣਾ ਚਾਹੁੰਦੇ ਹਾਂ।
ਹਾਂ ਹਾਂ ਸ- ਸ- ਸਭ ਤੋਂ ਪਹਿਲਾਂ ਸਾਰੇ ਪਿੰਡ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਜੀ। ਜਿਹੜੇ ਕੰਮ ਕੋਈ ਪਿੰਡ ਦੇ ਰਹਿੰਦੇ ਆ, ਪਹਿਲ ਦੇ ਆਧਾਰ 'ਤੇ ਕਰਾਂਗੇ। ਬਾਕੀ ਸਾਡੇ ਪਿੰਡ ਜਗਸੀਰ ਸਿੰਘ ਜੱਗਾ ਕਲਿਆਣ ਦੀ ਦੇਖ ਸਾਰੇ ਲੋਕ ਸਾਡੇ ਨਾਲ ਸਹਿਮਤ ਆ। ਅਸੀਂ ਪੰਜ ਸਾਲ ਅੱਗੇ ਕੰਮ ਕੀਤਾ, ਆਪਾਂ ਅੱਗੇ ਬਹੁਤ ਮਿਹਨਤ ਨਾਲ ਕੰਮ ਕਰਾਇਆ ਤੇ ਹੁਣ ਵੀ ਕਰਾਵਾਂਗੇ। ਆਪਾਂ ਕਿਸੇ ਤੋਂ ਕੋਈ ਲਾਂਭਾ ਨਹੀਂ ਆਉਣ ਦਿੰਦੇ, ਕੰਮ ਪੂਰੀ ਮਿਹਨਤ ਨਾਲ ਕਰਾਂਗੇ।
ਜੇ ਆਪਾਂ ਜੇ ਆਪਾਂ ਗੱਲ ਕਰੀਏ ਸਰਪੰਚੀ ਤੋਂ ਬਾਅਦ, ਜਿੱਤਣ ਤੋਂ ਬਾਅਦ ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਬੜੀਆਂ ਚੁਣੌਤੀਆਂ ਸਾਹਮਣੇ ਆਉਂਦੀਆਂ, ਉਹ ਚੁਣੌਤੀਆਂ ਬਾਰੇ ਕੀ ਕਹਿਣਾ?
ਚੌਥੀਆਂ ਦਾ ਮੁਕਾਬਲਾ ਕਰਾਂਗੇ, ਕੋਈ ਗੱਲ ਨਹੀਂ। ਸਹਿਯੋਗ ਬਹੁਤ ਵਧੀਆ ਮਿਲਦਾ ਜੀ, ਸਾਰੇ ਲੋਕ ਨਾਲ ਆ ਜੀ ਪੂਰੇ। ਬਹੁਤ ਤੁਸੀਂ ਵੇਖ ਹੀ ਲਿਆ, ਤੁਸੀਂ ਅੱਜ ਇੱਥੇ ਇਕੱਠ ਹੋਇਆ ਦੇਖ ਲਿਆ।